ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਏਡੇ ਸਾਲਾਂ ਤੋਂ ਮੈਂ Crime ਦੀਆਂ ਸਟੋਰੀਜ਼ ਕਵਰ ਕਰ ਰਹੀ ਹਾਂ, ਰਿਸਰਚ ਕਰ ਰਹੀ ਹਾਂ, ਪਰ ਇਦਾਂ ਦੀ story ਮੈਂ ਕਦੀ ਨਹੀਂ ਵੇਖੀ ਸੁਣੀ। ਦੋ ਕਾਤਲਾਂ ਦਾ ਜੇਲ੍ਹ ਵਿੱਚ ਆਪਸ 'ਚ ਇਸ਼ਕ ਤੇ ਫਿਰ ਇਹਨਾਂ ਦੀ Love Marriage. ਦੋਵਾਂ ਦਾ ਗੁਨਾਹ ਇੰਨਾ ਘਿਨਾਉਣਾ ਕਿ ਕੋਰਟ ਨੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਦੋਵੇਂ ਉਸ ਵਕਤ ਇੱਕ ਦੂਜੇ ਨੂੰ ਨਹੀਂ ਜਾਣਦੇ ਸਨ, ਅਜਨਬੀ ਸਨ। ਦੋਵੇਂ ਕਾਤਲ ਸਨ, ਪਰ ਵੱਖਰੇ ਵੱਖਰੇ ਜੁਰਮ 'ਚ। ਕਹਾਣੀ ਦੋਵਾਂ ਦੀ ਵੱਖ ਸੀ, ਪਰ ਗੁਨਾਹਗਾਰ ਦੋਵੇਂ ਸਨ। ਇਹਨਾਂ ਦੇ ਰਸਤੇ ਵੱਖ ਸਨ, ਪਰ ਜੇਲ੍ਹ ਇਹਨਾਂ ਦਾ ਸਾਂਝਾ ਘਰ ਬਣੀ ਤੇ ਉੱਥੇ ਇੱਕ ਦੂਜੇ ਨੂੰ ਦਿਲ ਦੇ ਬੈਠੇ ਤੇ ਦੋਵੇਂ ਕਾਤਲਾਂ ਦਾ ਆਪਸ 'ਚ ਵਿਆਹ ਹੋ ਗਿਆ। Rajasthan ਦੇ ਅਲਵਰ ਜ਼ਿਲ੍ਹੇ ਦਾ ਬੜੌਦਾ ਮੇਵ ਕਸਬਾ ਇੱਕ ਅਨੋਖੀ ਅਤੇ ਚੌਂਕਾਉਣ ਵਾਲੀ ਵਜ੍ਹਾ ਦੇ ਨਾਲ ਸੁਰਖੀਆਂ ਵਿੱਚ ਹੈ। ਇੱਥੇ ਉਮਰ ਕੈਦ ਦੀ ਸਜ਼ਾ ਕੱਟ ਰਹੇ ਦੋ ਦੋਸ਼ੀ ਪ੍ਰਿਆ ਸੇਠ ਤੇ ਹਨੂਮਾਨ ਪ੍ਰਸਾਦ ਵਿਆਹ ਦੇ ਬੰਧਨ 'ਚ ਬੱਝ ਗਏ ਨੇ। ਦੋਵੇਂ ਵੱਖ-ਵੱਖ ਵਹਿਸ਼ੀ ਹੱਤਿਆਕਾਂਡਾਂ ਵਿੱਚ ਦੋਸ਼ੀ ਠਹਿਰਾਏ ਗਏ ਨੇ ਅਤੇ ਜੈਪੁਰ ਦੀ ਸੰਗਨੇਰ ਓਪਨ ਜੇਲ੍ਹ ਵਿੱਚ ਸਜ਼ਾ ਕੱਟ ਰਹੇ ਨੇ। ਲਾੜੀ ਦਾ ਨਾਂ ਹੈ ਪ੍ਰਿਆ ਸੇਠ, ਜਿਸ ਨੇ ਹਨੀ ਟਰੈਪ ਵਿੱਚ ਫਸਾ ਕੇ ਆਪਣੇ ਬॉयਫ੍ਰੈਂਡ ਨੂੰ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰਿਆ ਸੀ। ਲਾੜੇ ਦਾ ਨਾਂ ਹਨੂਮਾਨ ਪ੍ਰਸਾਦ ਉਰਫ ਜੈਕ, ਜਿਸ ਨੇ ਅਲਵਰ ਵਿੱਚ ਆਪਣੀ ਗਰਲਫ੍ਰੈਂਡ ਅਤੇ ਤਾਈਕਵਾਂਡੋ ਪਲੇਅਰ ਦੇ ਨਾਲ ਮਿਲ ਕੇ ਉਸ ਦੇ ਪਤੀ ਅਤੇ ਬੱਚਿਆਂ ਨੂੰ ਮੌਤ ਦੀ ਨੀਂਦ ਸਵਾ ਦਿੱਤਾ ਸੀ। ਇਸ ਤੋਂ ਪਹਿਲਾਂ ਕਿ ਇਹ ਦੱਸਾਂ ਕਿ ਜੇਲ੍ਹ 'ਚ ਇਹ ਦੋ ਵੱਡੇ ਕਾਤਲਾਂ ਦੀ ਲਵ story ਕਿੱਦਾਂ ਸ਼ੁਰੂ ਹੋਈ, ਪਹਿਲਾਂ ਇਹਨਾਂ ਦੋਵਾਂ ਦੇ ਅੱਡ-ਅੱਡ ਗੁਨਾਹ ਸੁਣੋ। ਵੈਸੇ ਮੈਂ ਪਹਿਲਾਂ ਇਹਨਾਂ ਦੋਵਾਂ ਦੇ ਕੇਸਿਸ ਕਰ ਚੁੱਕੀ ਹਾਂ, ਪਰ ਅੱਜ ਫੇਰ ਕੁਇਕਲੀ ਦੱਸ ਦਿੰਨੀ ਆ ਕਿ ਲਾੜਾ ਤੇ ਲਾੜੀ ਬਣੇ ਇਹਨਾਂ ਦੋਵੇਂ ਜੀਆਂ ਦੇ ਅੱਡ-ਅੱਡ ਗੁਨਾਹ ਕਿੰਨੇ ਭਾਰੀ ਭਰਕਮ ਸਨ। ਮੈਂ ਕਾਫੀ ਡਿਸਟਰਬਡ ਰਹੀ ਸੀ ਇਸ ਕੇਸ ਦੀ ਰਿਸਰਚ ਦੌਰਾਨ, ਸੋ ਗੁਜ਼ਾਰਿਸ਼ ਹੈ ਕਿ ਜੇ ਤੁਸੀਂ ਅਪਸੈਟ ਨਹੀਂ ਹੋਣਾ ਚਾਹੁੰਦੇ ਇਹ ਸਭ ਜਾਣ ਕੇ, ਤਾਂ Video Skip ਕਰ ਦਿਓ। ਸਵੇਰੇ ਛੇ ਵਜੇ ਘਰ ਚੋਂ ਇੱਕ ਔਰਤ ਚੀਕਦੀ ਹੋਈ ਬਾਹਰ ਨਿਕਲਦੀ ਹੈ। ਉਹਨੂੰ ਦੇਖ ਕੇ ਇਦਾਂ ਲੱਗਦਾ ਹੈ ਕਿ ਉਹ ਬਹੁਤ ਘਬਰਾਈ ਹੋਈ ਹੈ। ਉਹ ਜ਼ੋਰ-ਜ਼ੋਰ ਦੀ ਚੀਕਾਂ ਮਾਰਦੀ ਹੈ ਤੇ ਰੋਂਦੀ ਹੈ ਕਿ ਮੇਰਾ ਟੱਬਰ ਕਿਸੇ ਨੇ ਖਤਮ ਕਰਤਾ, ਮੇਰਾ ਕੁਝ ਨਹੀਂ ਛੱਡਿਆ, ਮੇਰੇ ਨਾਲ ਚੱਲੋ, ਮੇਰੇ ਨਾਲ ਚੱਲ ਕੇ ਦੇਖੋ। ਲੋਕ ਇਕੱਠੇ ਹੁੰਦੇ ਨੇ ਤੇ ਘਰ ਦੇ ਅੰਦਰ ਜਾਂਦੇ ਨੇ। ਘਰ ਤਾਂ ਜਿਵੇਂ ਖੂਨ ਦਾ ਤਲਾਅ ਬਣਿਆ ਹੁੰਦਾ ਹੈ। ਤਿੰਨ ਜਵਾਕ ਬੈੱਡ ਤੇ ਸੁੱਤੇ ਹੁੰਦੇ ਨੇ, ਪਰ ਉਹਨਾਂ ਦੇ ਗਲ ਕੱਟੇ ਹੁੰਦੇ ਨੇ। ਨਾਲ ਹੀ ਇੱਕ ਹੋਰ ਕਮਰਾ ਬੰਦ ਹੁੰਦਾ ਹੈ, ਉਸ ਅੰਦਰੋਂ ਵੀ ਖੂਨ ਇੱਧਰ ਨੂੰ ਨਿਕਲ ਕੇ ਆ ਰਿਹਾ ਹੁੰਦਾ ਹੈ। ਇੱਕ ਸ਼ਖਸ ਹਿੰਮਤ ਕਰਕੇ ਉਸ ਬੰਦ ਕਮਰੇ 'ਚ ਐਂਟਰ ਕਰਦਾ ਹੈ ਤਾਂ ਉੱਥੋਂ ਦਾ ਮਾਹੌਲ ਤਾਂ ਹੋਰ ਵੀ ਡਰਾਉਣਾ ਹੁੰਦਾ ਹੈ। ਬੈੱਡ ਤੇ ਦੋ ਲੋਕ ਹੁੰਦੇ ਨੇ, ਇੱਕ ਬੰਦਾ ਤੇ ਉਸ ਦਾ ਪੁੱਤ, ਜਿਨ੍ਹਾਂ ਦਾ ਗਲਾ ਤਾਂ ਕੱਟਿਆ ਹੁੰਦਾ ਹੈ, ਨਾਲ ਉਹਨਾਂ ਤੇ ਕਈ ਵਾਰ ਵੀ ਹੋਏ ਨਜ਼ਰ ਆ ਰਹੇ ਹੁੰਦੇ ਨੇ। ਉਹ ਮੰਜ਼ਰ ਇੰਨਾ ਕੁ ਜ਼ਿਆਦਾ ਖੌਫਨਾਕ ਹੁੰਦਾ ਹੈ ਕਿ ਸਰੀਰ ਦੇ ਅੰਦਰਲੇ ਹਿੱਸੇ ਬਾਹਰ ਨਜ਼ਰ ਆ ਰਹੇ ਹੁੰਦੇ ਨੇ।
ਮੈਂ ਸ਼ੋਰ ਹਾਂ ਕਿ ਇਹ ਸਭ ਜਿੰਨੇ ਵੀ ਦੇਖਿਆ ਹੋਏਗਾ, ਉਹ ਕਈ ਰਾਤਾਂ ਤੱਕ ਸੌਂ ਨਹੀਂ ਸਕਿਆ ਹੋਏਗਾ। ਉਸ ਔਰਤ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੁੰਦਾ ਹੈ, ਉਸ ਨੂੰ ਸਾਹ ਨਹੀਂ ਆ ਰਿਹਾ ਹੁੰਦਾ, ਸਭ ਤੇ ਲੁੱਟ ਗਿਆ ਹੁੰਦਾ ਉਸ ਦਾ। ਲੋਕ ਉਸ ਨੂੰ ਦਿਲਾਸਾ ਵੀ ਦੇਣ ਤਾਂ ਕੀ ਦੇਣ, ਪਰ ਫਿਰ ਵੀ ਉਸ ਨੂੰ ਲੋਕਾਂ ਵੱਲੋਂ ਸਾਂਭਿਆ ਜਾਂਦਾ ਹੈ ਤੇ ਪੁੱਛਿਆ ਜਾਂਦਾ ਹੈ ਕਿ ਇਹ ਸਭ ਕਿਵੇਂ ਹੋਇਆ। ਅੱਗੋਂ ਉਹ ਕਹਿੰਦੀ ਹੈ ਕਿ ਰਾਤ ਨੂੰ ਸ਼ਾਇਦ ਕੋਈ ਆਇਆ, ਉਹ ਇਹ ਸਭ ਕਰਕੇ ਚਲਾ ਗਿਆ। ਲੋਕ ਕਹਿੰਦੇ ਨੇ ਕਿ ਇੰਨੀ ਕਿਹੜੀ ਗਹਿਰੀ ਨੀਂਦ 'ਚ ਸੀ ਤੂੰ ਕਿ ਤੈਨੂੰ ਪਤਾ ਨਹੀਂ ਲੱਗਿਆ ਕਿ ਤੇਰੇ ਘਰ ਲਾਸ਼ਾਂ ਵਿਛ ਗਈਆਂ। ਇੰਨੇ ਨੂੰ ਪੁਲਿਸ ਵੀ ਪਹੁੰਚ ਜਾਂਦੀ ਹੈ। ਪੁਲਿਸ ਬਾਡੀ ਨੂੰ ਬਾਡੀਜ਼ ਨੂੰ ਦੇਖਦੀ ਹੈ, ਦਰਿੰਦਗੀ ਦੇਖਦੀ ਹੈ, ਨਾਲ Crime ਸੀਨ ਤੇ ਕਿਚਨ 'ਚ ਪਏ ਸਿਲਵੱਟੇ ਯਾਨੀ ਕੁੰਡੀ ਸੋਟੇ ਨੂੰ ਵੀ ਦੇਖਦੀ ਹੈ ਤੇ ਉਹ ਸਿਲਵੱਟਾ ਪੁਲਿਸ ਨੂੰ ਇੱਕ ਡਾਇਰੈਕਸ਼ਨ ਦਿੰਦਾ ਹੈ ਕਿਉਂਕਿ ਉਸ ਤੇ ਕੁਝ ਅਲੱਗ ਲੱਗਿਆ ਹੁੰਦਾ ਹੈ, ਜੋ ਮਸਾਲਾ ਤਾਂ ਨਹੀਂ ਲੱਗ ਰਿਹਾ ਹੁੰਦਾ। ਹੁਣ ਇਹ ਵਾਕਈ ਹੀ ਇਸ ਔਰਤ ਦੀ ਕੋਈ ਚਾਲ ਹੁੰਦੀ ਹੈ ਜਾਂ ਇਸ ਨਾਲ ਕੋਈ ਚਾਲ ਚੱਲ ਰਿਹਾ ਹੁੰਦਾ ਹੈ। ਪੁਲਿਸ ਨੂੰ ਤਾਂ ਇਹੀ ਲੱਗਦਾ ਹੈ ਕਿ ਇਹਨੇ ਹੀ ਮਾਰਿਆ ਟੱਬਰ ਨੂੰ, ਪਰ ਉਹ ਔਰਤ ਜੱਜ ਸਾਹਮਣੇ ਖੜੀ ਹੋ ਕੇ ਇਹ ਕਹਿੰਦੀ ਹੈ ਕਿ ਮੇਰੇ ਤੇ ਪੁਲਿਸ ਵਾਲੇ ਪ੍ਰੈਸ਼ਰ ਪਾ ਰਹੇ ਨੇ ਜੀ, ਮੈਂ ਨਿਰਦੋਸ਼ ਹਾਂ, ਮੇਰੇ ਨਾਲ ਤਾਂ ਗਲਤ ਹੋਇਆ ਤੇ ਇਹ ਮੈਨੂੰ ਕਿਵੇਂ ਗਲਤ ਕਹੀ ਜਾ ਰਹੇ ਨੇ। ਕੌਣ ਸੱਚਾ, ਕੌਣ ਝੂਠਾ, ਅੱਗੇ ਜਾ ਕੇ ਤੁਹਾਨੂੰ ਪਤਾ ਲੱਗੇਗਾ। ਪਰ ਇੰਨਾ ਜ਼ਰੂਰ ਹੈ ਕਿ ਇੱਕ ਮਾਂ, ਇੱਕ ਪਤਨੀ ਨੇ ਰਾਤ ਪੰਜ ਲਾਸ਼ਾਂ ਨਾਲ ਰਾਤ ਗੁਜ਼ਾਰੀ ਹੁੰਦੀ ਹੈ। ਦੋ ਹਜ਼ਾਰ ਸਤਾਰਾਂ ਦੀ ਇਹ ਗੱਲ ਹੈ ਜੀ, ਕੇਸ ਅਲਵਰ Rajasthan ਦਾ ਹੈ। ਇਹ ਖੂਬਸੂਰਤ ਜਿਹੀ ਜਨਾਨੀ ਦਾ ਨਾਮ ਹੈ ਸੰਤੋਸ਼ ਸ਼ਰਮਾ। ਸੰਤੋਸ਼ ਸ਼ਰਮਾ ਤਾਈਕਵਾਂਡੋ ਦੀ ਕੋਚ ਹੁੰਦੀ ਹੈ, ਬੱਚਿਆਂ ਨੂੰ ਤਾਈਕਵਾਂਡੋ ਸਿਖਾਉਂਦੀ ਹੁੰਦੀ ਹੈ। ਉੱਨੀ ਸੌ ਨੜਿਨਵੇਂ ਚ ਇਸ ਦਾ ਵਿਆਹ ਹੁੰਦਾ ਹੈ ਬਨਵਾਰੀ ਲਾਲ ਨਾਲ, ਜੋ ਅਲਵਰ ਦੇ ਰਹਿਣ ਵਾਲੇ ਹੁੰਦੇ ਨੇ। ਅਰੇਂਜਡ marriage ਹੁੰਦੀ ਆ ਇਹ। ਘਰ ਵਾਲਾ ਕਿਸੇ ਫੈਕਟਰੀ 'ਚ ਸੁਪਰਵਾਈਜ਼ਰ ਲੱਗਿਆ ਹੁੰਦਾ ਹੈ। ਸੈਲਰੀ ਜ਼ਿਆਦਾ ਨਹੀਂ ਹੁੰਦੀ, ਪਰ ਇੰਨੀ ਹੁੰਦੀ ਆ ਕਿ ਪਰਿਵਾਰ ਚੱਲ ਜਾਏ। ਪਰ ਸੰਤੋਸ਼ ਨੂੰ ਲਗਜ਼ਰੀ ਲਾਈਫ ਦਾ ਸ਼ੌਕ ਹੁੰਦਾ ਹੈ, ਉਹਨੂੰ ਮਹਿੰਗੀਆਂ ਚੀਜ਼ਾਂ ਪਸੰਦ ਹੁੰਦੀਆਂ ਨੇ। ਉਹ ਆਪਣੇ ਸ਼ੌਕ ਪੂਰੇ ਕਰਨ ਨੂੰ ਫਿਰ ਤੋਂ ਇੱਕ ਸਕੂਲ 'ਚ as a taekwondo teacher join ਕਰ ਲੈਂਦੀ ਹੈ। ਹੁਣ ਸੈਲਰੀ ਆਉਂਦੀ ਹੈ, ਇਹਨੂੰ ਕੁਝ ਰਾਹਤ ਮਿਲਦੀ ਹੈ, ਪਰ ਘਰੋਂ ਬਾਹਰ ਨਿਕਲ ਕੇ ਜਦੋਂ ਇਹ ਦੇਖਦੀ ਹੈ ਕਿ ਇਸ ਦੇ ਆਸ-ਪਾਸ ਦੀਆਂ ਔਰਤਾਂ ਲਗਜ਼ੂਰੀਅਸ ਲਾਈਫ ਸਟਾਈਲ ਜਿਉਂਦੀਆਂ ਨੇ, ਹਰ ਚੀਜ਼ ਬ੍ਰਾਂਡਡ ਹੁੰਦੀ ਹੈ ਉਹਨਾਂ ਕੋਲ, ਗੱਡੀ ਤੇ ਆਉਂਦੀਆਂ ਨੇ, ਤਾਂ ਇਸ ਦਾ ਵੀ ਜੀ ਕਰਦਾ ਹੈ ਸ਼ੋਅ ਆਫ ਨੂੰ। ਪਰ ਹੁਣ ਸਰੋਤ ਤਾਂ ਓਨੇ ਹੀ ਹੁੰਦੇ ਨੇ। ਇਹਨਾਂ ਗੱਲਾਂ ਨੂੰ ਲੈ ਕੇ ਇਸੇ ਫਰਸਟ੍ਰੇਸ਼ਨ 'ਚ ਕਈ ਵਾਰ ਆਪਣੇ ਘਰ ਵਾਲੇ ਨਾਲ ਇਹ ਲੜ ਵੀ ਪੈਂਦੀ ਹੁੰਦੀ ਹੈ। ਖੈਰ, ਇੱਕ ਦਿਨ ਇਸ ਦਾ ਸਕੂਲ ਇਸ ਨੂੰ ਐਡਵਾਂਸਡ ਤਾਈਕਵਾਂਡੋ ਟ੍ਰੇਨਿੰਗ ਲਈ ਇੱਕ ਕੈਂਪ ਨੂੰ ਭੇਜਦਾ ਹੈ, ਜੋ ਕਿ ਉਦੈਪੁਰ 'ਚ ਹੁੰਦਾ ਹੈ। ਇਹ ਜਾਂਦੀ ਹੈ ਤੇ ਉੱਥੇ ਇਸ ਦੀ ਮੁਲਾਕਾਤ ਹੁੰਦੀ ਹੈ ਇੱਕ ਪੀਟੀ ਦੀ ਟ੍ਰੇਨਿੰਗ ਕਰ ਰਹੇ ਇੱਕ ਮੁੰਡੇ ਨਾਲ, ਜਿਸ ਦਾ ਨਾਮ ਹੁੰਦਾ ਹੈ ਹਨੂਮਾਨ ਪ੍ਰਸਾਦ ਉਰਫ ਜੈਕ। ਇਹ ਮੁੰਡਾ ਸੰਤੋਸ਼ ਤੋਂ ਦਸ ਸਾਲ ਛੋਟਾ ਹੁੰਦਾ ਹੈ। ਦੋਵਾਂ 'ਚ ਗੱਲਾਂ ਬਾਤਾਂ ਹੁੰਦੀਆਂ ਨੇ, ਦੋਵਾਂ ਨੂੰ ਇੱਕ ਦੂਜੇ ਦੀ ਕੰਪਨੀ ਪਸੰਦ ਆਉਂਦੀ ਹੈ, ਅਟਰੈਕਟ ਕਰਦੀ ਹੈ। ਹਨੂਮਾਨ ਇਹਨੂੰ ਖਾਣੇ ਤੇ ਬਾਹਰ ਵੀ ਲੈ ਕੇ ਜਾਂਦਾ ਹੈ ਇੱਕ ਫੈਂਸੀ ਜਿਹੇ ਰੈਸਟੋਰੈਂਟ 'ਚ, ਜਿੱਥੇ ਜਾ ਕੇ ਸੰਤੋਸ਼ ਬੜੀ ਖੁਸ਼ ਹੁੰਦੀ ਹੈ, ਕਿਉਂਕਿ ਸੰਤੋਸ਼ ਚਾਹੁੰਦੀ ਹੀ ਆਹੀ ਕੁਛ ਹੁੰਦੀ ਹੈ। ਹੁਣ ਟ੍ਰੇਨਿੰਗ ਖਤਮ ਕਰਕੇ ਇਹ ਆਪਣੇ ਆਪਣੇ ਘਰੇ ਚਲੇ ਜਾਂਦੇ ਨੇ, ਪਰ ਇਸ ਦਾ ਮਾਈਂਡ ਉਸ ਮੁੰਡੇ ਹਨੂਮਾਨ ਉਰਫ ਜੈਕ 'ਚ ਹੀ ਹੁੰਦਾ ਹੈ।
ਉਹ ਸੋਚਦੀ ਹੈ ਕਿ ਮੇਰਾ ਘਰ ਵਾਲਾ ਤਾਂ ਮੈਨੂੰ ਇੰਨੀ ਵਧੀਆ ਜਗ੍ਹਾ ਤੇ ਕਦੀ ਨਹੀਂ ਲੈ ਕੇ ਗਿਆ, ਉਹਨੂੰ ਪਤਾ ਵੀ ਨਹੀਂ ਹੋਣਾ ਕਿ ਇਦਾਂ ਦੀ ਕੋਈ ਥਾਂ ਹੁੰਦੀ ਵੀ ਹੈ ਜਾਂ ਕਿੱਦਾਂ ਦੀ ਹੁੰਦੀ ਹੈ, ਤੇ ਹਨੂਮਾਨ ਥੋੜੀ ਦੇਰ 'ਚ ਹੀ ਕਿੰਨਾ ਖਿਆਲ ਰੱਖ ਗਿਆ ਮੇਰਾ। ਇਹਨਾਂ ਦੀਆਂ ਚੈਟਸ ਤੇ ਫੋਨ ਤੇ ਗੱਲਾਂ ਬਾਤਾਂ ਜਾਰੀ ਰਹਿੰਦੀਆਂ ਨੇ। ਇਹ ਕਦੀ-ਕਦੀ ਮਿਲਦੇ ਵੀ ਨੇ। ਫਿਰ ਇਹ ਦੋਸਤੀ ਅੱਗੇ ਵਧਦੀ ਹੈ ਤੇ ਦੋਵਾਂ 'ਚ ਫਿਜ਼ੀਕਲ ਰਿਲੇਸ਼ਨਸ ਵੀ ਬਣ ਜਾਂਦੇ ਨੇ। ਹੁਣ ਸੰਤੋਸ਼ ਨੂੰ ਆਪਣੇ ਪਰਿਵਾਰ ਤੋਂ, ਆਪਣੇ ਬੱਚਿਆਂ ਤੋਂ ਚਿੜ ਹੋਣ ਲੱਗਦੀ ਹੈ। ਉਸ ਨੂੰ ਬਸ ਆਪਣਾ ਜੈਕ ਹੀ ਚੰਗਾ ਲੱਗਦਾ ਹੁੰਦਾ ਹੈ। ਇਹ ਉਸੇ ਨਾਲ ਰਹਿਣਾ ਚਾਹੁੰਦੀ ਹੁੰਦੀ ਹੈ। ਇੱਕ ਦਿਨ ਉਹ ਫੋਨ ਤੇ ਹਨੂਮਾਨ ਨਾਲ ਗੱਲ ਕਰਦੀ ਹੁੰਦੀ ਹੈ ਤੇ ਇਸ ਦਾ ਸੋਲਾਂ ਸਤਾਰਾਂ ਸਾਲ ਦਾ ਵੱਡਾ ਮੁੰਡਾ ਸਭ ਸੁਣ ਲੈਂਦਾ ਹੈ। ਉਹ ਜਵਾਕ ਪਿਓ ਨੂੰ ਸਭ ਦੱਸ ਦਿੰਦਾ ਹੈ। ਹੁਣ ਪਿਓ ਤੇ ਪੁੱਤ ਸੰਤੋਸ਼ ਨੂੰ ਡਾਂਟਦੇ ਨਹੀਂ, ਸਮਝਾਉਂਦੇ ਨੇ ਬਹੁਤ, ਪਰ ਉਸ ਦੇ ਦਿਮਾਗ 'ਚ ਗੱਲ ਨਹੀਂ ਪੈਂਦੀ। ਉਹ ਕਈ ਵਾਰ ਲੜ ਕੇ ਘਰੋਂ ਦੋ ਦੋ ਦਿਨ ਚਲੀ ਜਾਂਦੀ ਹੈ ਤੇ ਹਨੂਮਾਨ ਨਾਲ ਰਹਿੰਦੀ ਹੈ। ਇਹ ਸਾਲ ਦੋ ਹਜ਼ਾਰ ਸੋਲਾਂ ਚੱਲ ਰਿਹਾ ਹੁੰਦਾ ਹੈ। ਇਸ ਵੇਲੇ ਤੱਕ ਸੰਤੋਸ਼ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਕਿ ਉਸ ਦੇ ਸ਼ੌਕ ਸਿਰਫ ਹਨੂਮਾਨ ਹੀ ਪੂਰੇ ਕਰ ਸਕਦਾ ਹੈ, ਹੋਰ ਕੋਈ ਨਹੀਂ। ਤੇ ਨਾਲ ਇਹ ਵੀ ਗੱਲ ਉਹਨੂੰ ਲੱਗਣ ਲੱਗਦੀ ਹੈ ਕਿ ਹਨੂਮਾਨ ਨਾਲ ਇੱਕ ਹੋਣ ਲਈ ਉਸ ਨੂੰ ਆਪਣੇ ਪਤੀ ਤੇ ਵੱਡੇ ਮੁੰਡੇ ਨੂੰ ਰਸਤੇ ਤੋਂ ਹਟਾਉਣਾ ਪੈਣਾ। ਇਹ ਸਾਲ ਪਹਿਲਾਂ ਹੀ ਇਸ ਦੀ ਪਲਾਨਿੰਗ ਕਰਨ ਲੱਗਦੇ ਨੇ। ਹਨੂਮਾਨ ਵੱਖ-ਵੱਖ ਆਧਾਰ ਕਾਰਡ ਇਕੱਠੇ ਕਰਕੇ ਉਹਨਾਂ ਦੇ ਬੇਸ ਤੇ ਕੁਝ ਸਿਮ ਕਾਰਡਸ ਖਰੀਦ ਲੈਂਦਾ ਹੈ ਕਿ ਕੱਲ ਨੂੰ ਕਤਲ ਕਰਨ ਵਕਤ ਸਾਨੂੰ ਲੋੜ ਪੈ ਸਕਦੀ ਹੈ ਇਹਨਾਂ ਸਿਮਸ ਰਾਹੀਂ ਹੀ ਗੱਲ ਕਰਨ ਦੀ। ਇੰਨੀ ਫੂਲ ਪ੍ਰੂਫ ਪਲਾਨਿੰਗ ਕਰ ਰਹੇ ਹੁੰਦੇ ਨੇ ਇਹ। ਇਹ ਆਨਲਾਈਨ ਇੱਕ ਸ਼ਾਰਪ ਚਾਕੂ ਵੀ ਆਰਡਰ ਕਰਦੇ ਨੇ ਤੇ ਨਾਲ ਹੀ ਇੱਕ ਹੋਰ ਚੀਜ਼ ਜੋ ਹਥਿਆਰ ਦੇ ਤੌਰ ਤੇ ਹੀ ਇਹਨਾਂ ਨੇ ਵਰਤਣੀ ਹੁੰਦੀ ਹੈ। ਇਹਨਾਂ ਨੂੰ ਸੰਤੋਸ਼ ਇਹ ਕਰਦੀ ਹੈ ਕਿ ਉਹ ਆਪਣੇ ਘਰ ਆਪਣਾ ਬਿਹੇਵੀਅਰ ਸਹੀ ਕਰ ਲੈਂਦੀ ਹੈ, ਘਰ ਵਾਲੇ ਨਾਲ ਵਧੀਆ ਤਰ੍ਹਾਂ ਨਾਲ ਰਹਿੰਦੀ ਹੈ, ਬੱਚਿਆਂ ਨੂੰ ਖੂਬ ਪਿਆਰ ਕਰਦੀ ਹੈ, ਇੱਥੋਂ ਤੱਕ ਕਿ ਗੁਆਂਢੀਆਂ ਸਾਹਮਣੇ ਵੀ ਇੱਕ ਚੰਗੀ ਪਤਨੀ ਤੇ ਮਾਂ ਹੋਣ ਦਾ ਨਾਟਕ ਕਰਦੀ ਹੈ। ਹੁਣ ਦਿਨ ਆਉਂਦਾ ਹੈ ਦੋ ਅਕਤੂਬਰ ਦੋ ਹਜ਼ਾਰ ਸਤਾਰਾਂ ਦਾ। ਇਹ ਇੰਨੇ ਟਾਈਮ ਤੋਂ ਜੋ ਪਲੈਨਿੰਗ ਕਰ ਰਹੇ ਹੁੰਦੇ ਨੇ, ਹੁਣ ਟਾਈਮ ਹੁੰਦਾ ਹੈ ਉਸ ਨੂੰ ਇੰਪਲੀਮੈਂਟ ਕਰਨ ਦਾ। ਸਿਮ ਐਕਟਿਵ ਹੋ ਜਾਂਦੇ ਨੇ, ਟਾਰਗੇਟ ਕਲੀਅਰ ਹੁੰਦਾ ਹੈ। ਬॉयਫ੍ਰੈਂਡ ਹਨੂਮਾਨ ਆਪਣੇ ਨਾਲ ਪੈਸੇ ਦਾ ਲਾਲਚ ਦੇ ਕੇ ਦੋ ਮੁੰਡੇ ਰਲਾ ਲੈਂਦਾ ਹੈ। ਉਹ ਆਪਣੀ ਗਰਲਫ੍ਰੈਂਡ ਸੰਤੋਸ਼ ਨੂੰ ਕੋਈ ਦਵਾਈ ਦਿੰਦਾ ਹੈ ਕਿ ਇਸ ਨੂੰ ਆਪਣੇ ਘਰਦਿਆਂ ਨੂੰ ਖਵਾ ਦੇਈਂ ਤਾਂ ਕਿ ਉਹ ਸੌਣ ਤੇ ਉੱਠਣ ਨਾ। ਸੰਤੋਸ਼ ਕੁੰਡੇ ਸੋਟੇ ਨਾਲ ਮਸਾਲੇ ਨੂੰ ਪੀਸਦੀ ਹੈ ਤੇ ਫਿਰ ਰਾਇਤੇ 'ਚ ਮਿਲਾ ਦਿੰਦੀ ਹੈ। ਜਦੋਂ ਉਹ ਇਹ ਦਵਾਈ ਪੀਸ ਰਹੀ ਹੁੰਦੀ ਹੈ ਨਾ, ਤਾਂ ਉੱਥੇ ਉਸਦੀ ਭੈਣ ਤੇ ਉਸਦਾ ਜਵਾਕ ਵੀ ਮੌਜੂਦ ਹੁੰਦੇ ਨੇ। ਉਹ ਪੁੱਛਦੀ ਹੈ, ਭੈਣ ਪੁੱਛਦੀ ਹੈ ਕਿ ਕੀ ਪੀਸ ਰਹੀ ਹੈ, ਤੇ ਅੱਗੋਂ ਸੰਤੋਸ਼ ਕਹਿੰਦੀ ਹੈ ਕਿ ਤੂੰ ਆਪਣਾ ਕੰਮ ਕਰ। ਉਹ ਵੀ ਚੁੱਪ ਹੋ ਜਾਂਦੀ ਹੈ। ਹੁਣ ਡਿਨਰ ਸਰਵ ਹੁੰਦਾ ਹੈ, ਸਾਰੇ ਸਵਾਦ ਨਾਲ ਰਾਇਤਾ ਵੀ ਖਾਂਦੇ ਨੇ। ਇਹ ਜਦੋਂ ਸਾਰੇ ਸੌਂ ਜਾਂਦੇ ਨੇ ਤਾਂ ਬਾਹਰ ਇੰਤਜ਼ਾਰ ਕਰ ਰਹੇ ਹਨੂਮਾਨ ਤੇ ਉਸ ਦੇ ਨਕਾਬਪੋਸ਼ ਯਾਰਾਂ ਨੂੰ ਇਹ ਅੰਦਰ ਬੁਲਾਉਂਦੀ ਹੈ। ਉਹ ਕਮਰਾ ਦੱਸਦੀ ਹੈ ਜਿੱਥੇ ਉਸ ਦਾ ਪਤੀ ਤੇ ਵੱਡਾ ਬੇਟਾ ਬੇਸੁੱਧ ਪਏ ਨੇ।
ਨਾਲ ਹੀ ਉਹ ਨਵੇਂ ਚਾਕੂ ਦਿੰਦੀ ਹੈ ਸੰਤੋਸ਼ ਦੇ ਦੋਸਤਾਂ ਨੂੰ, ਇਹ ਕਹਿ ਕੇ ਕਿ ਇਸੇ ਦਾ ਯੂਜ਼ ਕਰਨਾ ਵੀ ਨਵੇਂ ਚਾਕੂ ਨੇ, ਧਾਰ ਵਧੀਆ ਆ, ਇਸ ਨਾਲ ਬਚਣ ਦੀ ਗੁੰਜਾਇਸ਼ ਨਹੀਂ ਹੋਏਗੀ। ਸੋ ਹਨੂਮਾਨ ਪਹਿਲਾਂ ਇਸ ਦੀ ਗਰਲਫ੍ਰੈਂਡ, ਸੰਤੋਸ਼ ਦੇ ਪਤੀ ਦਾ ਗਲਮਾ ਕੱਟਦਾ ਤੇ ਫਿਰ ਉਸ ਦੇ ਮੁੰਡੇ ਦਾ। ਹੁਣ ਜਿਵੇਂ ਦੋਸਤਾਂ ਨੂੰ ਕਿਹਾ ਹੁੰਦਾ ਹੈ ਕਿ ਨਵੇਂ ਚਾਕੂਆਂ ਦਾ ਇਸਤੇਮਾਲ ਵੀ ਜ਼ਰੂਰ ਕਰਨਾ, ਉਹ ਗੱਲ ਪੂਰੀ ਕਰਨ ਲਈ ਬਾਅਦ 'ਚ ਇਸ ਨਾਲ ਜ਼ੋਰ-ਜ਼ੋਰ ਦੀ ਵਾਰ ਵੀ ਕਰਦੇ ਨੇ। ਹੁਣ ਹਨੂਮਾਨ ਜਾਣ ਲੱਗਦਾ ਹੈ ਤੇ ਬਾਹਰ ਸੁੱਤੇ ਪਏ ਜਵਾਕਾਂ ਤੇ ਉਸ ਦਾ ਪੈਰ ਪੈ ਜਾਂਦਾ। ਉਹ ਹਲਕਾ ਫੁਲਕਾ ਨੀਂਦ 'ਚ ਹਿਲਣਾ ਸ਼ੁਰੂ ਕਰਦੇ ਨੇ। ਉਹ ਉੱਥੇ ਹੀ ਉਹਨਾਂ ਨੂੰ ਵੀ ਮਾਰ ਦਿੰਦਾ ਹੈ। ਤਿੰਨ ਸੰਤੋਸ਼ ਦੇ ਮੁੰਡੇ ਤੇ ਇੱਕ ਉਸ ਦੀ ਭੈਣ ਦਾ, ਸਭ ਖਤਮ ਕਰ ਦਿੰਦਾ ਹੈ। ਤੇ ਅਜੀਬ ਗੱਲ ਇਹ ਕਿ ਸੰਤੋਸ਼ ਨਾਰਮਲ ਹੁੰਦੀ ਹੈ ਬਿਲਕੁਲ, ਉਹਨੂੰ ਸ਼ਾਇਦ ਲੱਗਦਾ ਹੈ ਕਿ ਠੀਕ ਹੀ ਹੈ। ਹੁਣ ਉਹ ਆਰਾਮ ਨਾਲ ਫ੍ਰੀਲੀ ਆਪਣੇ ਜੈਕ ਨਾਲ ਰਹਿ ਸਕੇਗੀ, ਜੀ ਸਕੇਗੀ, ਨਾ ਹੀ ਕੋਈ ਹੋਰ ਪ੍ਰਾਪਰਟੀ ਦਾ ਹੱਕਦਾਰ, ਸਭ ਮੈਨੂੰ ਹੀ ਮਿਲੇਗਾ। ਉਹ ਲੋਕ ਚਲੇ ਜਾਂਦੇ ਨੇ ਤਾਂ ਸੰਤੋਸ਼ ਇੱਥੇ ਸੀਨ ਜਿਹਾ ਸੈੱਟ ਕਰਦੀ ਹੈ, ਹਥਿਆਰ ਵਗੈਰਾ ਗਾਇਬ ਕਰਦੀ ਹੈ। ਪੂਰੀ ਰਾਤ ਇਹ ਪੰਜ ਲਾਸ਼ਾਂ ਦੇ ਕੋਲ ਬੈਠ ਕੇ ਸਵੇਰੇ ਰੋਣ ਵਾਲੀ ਐਕਟਿੰਗ ਦੀ ਪ੍ਰੈਕਟਿਸ ਕਰਦੀ ਹੈ ਤੇ ਸਵੇਰੇ ਹੁੰਦਿਆਂ ਹੀ ਇਹ ਚੀਕਦੀ ਬਾਹਰ ਆਉਂਦੀ ਹੈ ਤੇ ਐਕਟਿੰਗ ਹੁੰਦੀ ਵੀ ਇਸ ਦੀ ਬੜੀ ਜ਼ਬਰਦਸਤ ਹੈ। ਹਰ ਕੋਈ ਇਸ ਦੀ ਕਿਸਮਤ ਤੇ ਤਰਸ ਕਰ ਰਿਹਾ ਹੁੰਦਾ ਹੈ। ਹਰ ਕਿਸੇ ਦੇ ਮਨ 'ਚ ਇਸ ਦੀ ਹਾਲਤ ਦੇਖ ਕੇ ਇਸ ਲਈ ਸਿੰਪਥੀ ਆ ਜਾਂਦੀ ਹੈ। ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਸੰਤੋਸ਼ ਕਹਿੰਦੀ ਹੈ ਕਿ ਸਾਡਾ ਪ੍ਰਾਪਰਟੀ ਡਿਸਪਿਊਟ ਵੀ ਹੈ, ਹੋ ਸਕਦਾ ਹੈ ਇਹਨਾਂ ਦੇ ਭਰਾ ਨੇ ਇਦਾਂ ਕਰਾਇਆ ਹੋਏ। ਪੁਲਿਸ ਵਾਸਤੇ ਇਹ ਵੀ ਮੈਟਰ ਆਫ ਇਨਵੈਸਟੀਗੇਸ਼ਨ ਤਾਂ ਹੁੰਦਾ ਹੈ, ਪਰ ਜ਼ਿਆਦਾ ਇੰਪੋਰਟੈਂਟ ਪੁਲਿਸ ਨੂੰ ਉਹ ਕੁੰਡੀ ਸੋਟਾ ਲੱਗ ਰਿਹਾ ਹੁੰਦਾ ਹੈ, ਜਿਸ ਤੇ ਕੁਝ ਅਜੀਬ ਜਿਹਾ ਲੱਗਿਆ ਹੁੰਦਾ ਹੈ। ਉਸ ਨੂੰ ਟੈਸਟਿੰਗ ਲਈ ਭੇਜ ਦਿੱਤਾ ਜਾਂਦਾ ਹੈ। ਹੁਣ ਪੁਲਿਸ ਲਈ ਤਾਂ ਰੋਜ਼ ਦਾ ਕੰਮ ਹੈ ਵੱਖ-ਵੱਖ ਕੇਸਿਸ ਨੂੰ ਸੋਲਵ ਕਰਨਾ ਇਦਾਂ ਦੇ। ਪੁਲਿਸ ਨੂੰ ਲੱਗਦਾ ਹੈ ਕਿ ਇਸ ਤੋਂ ਪਹਿਲਾਂ ਕਿ ਅਸੀਂ ਕਿਸੇ ਹੋਰ ਐਂਗਲ ਨੂੰ ਖੰਗਾਲੀਏ, ਪਹਿਲਾਂ ਸੰਤੋਸ਼ ਦੀਆਂ ਕਾਲ ਡਿਟੇਲਸ ਕਢਵਾ ਲੈਂਦੇ ਹਾਂ, ਥੋੜਾ ਸਾਡਾ ਡਾਊਟ ਜਿਹੜਾ ਹੈ ਉਹ ਇਸ ਨਾਲ ਕਲੀਅਰ ਹੋ ਜੂ। ਕਾਲ ਡਿਟੇਲਸ ਤੋਂ ਪਤਾ ਲੱਗਦਾ ਹੈ ਕਿ ਇਹ ਹਨੂਮਾਨ ਨਾਲ ਕਾਫੀ ਲੰਮੀਆਂ ਲੰਮੀਆਂ ਗੱਲਾਂ ਕਰਦੀ ਹੈ, ਪਰ ਕਤਲ ਵਾਲੇ ਦਿਨ ਇਹਨਾਂ ਦੀ ਆਪਸ 'ਚ ਕੋਈ ਗੱਲ ਨਹੀਂ ਹੁੰਦੀ। ਪੁਲਿਸ ਹੁਣ ਹਨੂਮਾਨ ਦੇ ਘਰ ਜਾਂਦੀ ਹੈ ਤਾਂ ਉਹ ਬੰਦ ਹੁੰਦਾ ਹੈ। ਪੁਲਿਸ ਖੋਲਦੀ ਹੈ ਤਾਂ ਅੰਦਰੋਂ ਖੂਨ ਨਾਲ ਲਿਬੜੇ ਕੱਪੜੇ ਮਿਲਦੇ ਨੇ, ਉਹੀ ਜੋ ਉਸਨੇ ਵਾਰਦਾਤ ਨੂੰ ਅੰਜਾਮ ਦੇਣ ਲੱਗਿਆ ਪਾਏ ਹੁੰਦੇ ਨੇ। ਪਰ ਪੁਲਿਸ ਫਿਲਹਾਲ ਚੁੱਪ ਰਹਿੰਦੀ ਹੈ, ਕੁਝ ਨਹੀਂ ਬੋਲਦੀ। ਅਜੇ ਸੰਤੋਸ਼ ਦੇ ਚਿਹਰੇ ਤੋਂ ਪਰਦਾ ਚੁੱਕਣਾ ਬਾਕੀ ਹੁੰਦਾ ਹੈ। ਹੁਣ ਪੁਲਿਸ ਇਹਨਾਂ ਮੁੰਡਿਆਂ ਨੂੰ ਫੜਦੀ ਹੈ ਤੇ ਥਾਣੇ ਲੈ ਕੇ ਪੁੱਛਗਿੱਛ ਕਰਦੀ ਹੈ। ਉਹ ਉਹਨਾਂ ਨੂੰ ਕਹਿੰਦੀ ਹੈ ਕਿ ਵੇਖੋ, ਤੁਹਾਡੀ ਮੈਡਮ ਨੇ ਤਾਂ ਸਭ ਦੱਸਤਾ, ਹੁਣ ਤੁਸੀਂ ਵੀ ਮੂੰਹ ਖੋਲੋ। ਇਹ ਸੋਚਦੇ ਨੇ ਕਿ ਜੇ ਪਲੈਨਿੰਗ ਕਰਨ ਵਾਲੀ ਹੀ ਸਭ ਦੱਸ ਗਈ ਤਾਂ ਅਸੀਂ ਕੌਣ ਆ। ਬਸ ਫਿਰ ਇਹ ਸਭ ਉਗਲ ਦਿੰਦੇ ਨੇ। ਫਿਰ ਜਦੋਂ ਸੰਤੋਸ਼ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਹਿਲਾਂ ਤਾਂ ਉਹ ਆਨਾਕਾਨੀ ਜਿਹੀ ਕਰਦੀ ਹੈ, ਪਰ ਜਦੋਂ ਉਸ ਅੱਗੇ ਸਬੂਤ ਰੱਖੇ ਜਾਂਦੇ ਨੇ, ਉਹ ਗੁਨਾਹ ਕਬੂਲ ਕਰ ਲੈਂਦੀ ਹੈ। ਪਰ ਇਹ ਸੰਤੋਸ਼ ਇਕੱਲੀ ਸੰਤੋਸ਼ ਥੋੜੀ ਸੀ, ਇਹ ਚਲਾਕੂ ਸੰਤੋਸ਼ ਸੀ। ਇਹ ਅਦਾਲਤ 'ਚ ਜਾ ਕੇ ਇੱਕ ਵਾਰੀ ਫਿਰ ਤੋਂ ਮੁਕਰ ਜਾਂਦੀ ਹੈ ਕਿ ਮੇਰੇ ਤੇ ਪ੍ਰੈਸ਼ਰ ਪਾ ਰਹੇ ਨੇ, ਮੈਂ ਕੁਝ ਨਹੀਂ ਕੀਤਾ। ਪਰ ਪੁਲਿਸ ਕੋਲ ਸਭ ਗਵਾਹ ਤੇ ਸਬੂਤ ਤਿਆਰ ਹੁੰਦੇ ਨੇ। ਪੁਲਿਸ ਦਾ ਹੋਮਵਰਕ ਪੂਰਾ ਹੁੰਦਾ ਹੈ। ਸਭ ਤੋਂ ਇੰਪੋਰਟੈਂਟ ਹੁੰਦੀ ਹੈ ਉਸ ਦੀ ਭੈਣ ਦੀ ਗਵਾਹੀ, ਜਿਸ ਨੇ ਦੇਖਿਆ ਹੁੰਦਾ ਹੈ ਆਪਣੀ ਭੈਣ ਨੂੰ ਗੋਲੀਆਂ ਪੀਸਦੀ ਨੂੰ, ਜਿਸ ਦਾ ਮੁੰਡਾ ਵੀ ਇਸੇ 'ਚ ਖਤਮ ਹੋ ਗਿਆ ਹੁੰਦਾ ਹੈ। ਸੋ ਅਲਵਰ ਸ਼ਹਿਰ ਸ਼ਿਵਾਜੀ ਪਾਰਕ ਵਿੱਚ ਹੋਏ ਇਸ ਖੌਫਨਾਕ ਹੱਤਿਆਕਾਂਡ ਵਿੱਚ ਜ਼ਿਲ੍ਹਾ ਅਤੇ ਸੈਸ਼ਨ ਕੋਰਟ ਦੋ ਸੰਤੋਸ਼ ਅਤੇ ਉਸ ਦੇ ਪ੍ਰੇਮੀ ਹਨੂਮਾਨ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਇਹ ਹੋ ਗਈ ਉਸ ਲਾੜੇ ਦੀ ਗੱਲ ਜਿਸ ਦਾ ਬਸੰਤ ਪੰਚਮੀ ਵਾਲੇ ਦਿਨ ਵਿਆਹ ਹੋਇਆ। ਜਿਸ ਜਨਾਨੀ ਪਿੱਛੇ ਉਸ ਦੇ ਘਰ ਵਾਲੇ ਤੇ ਜਵਾਕਾਂ ਨੂੰ ਖਤਮ ਕੀਤਾ ਇਸਨੇ, ਵਿਆਹ ਇਸਨੇ ਉਸ ਨਾਲ ਨਹੀਂ ਕੀਤਾ, ਕਿਸੇ ਹੋਰ ਨਾਲ ਕੀਤਾ, ਪ੍ਰਿਆ ਸੇਠ ਨਾਲ ਕੀਤਾ। ਹੁਣ ਉਸ ਸੋਹਣੀ ਕੁੜੀ ਪ੍ਰਿਆ ਸੇਠ ਬਾਰੇ ਵੀ ਜਾਣ ਲਓ। ਦੋ ਮਈ ਦੋ ਹਜ਼ਾਰ ਅਠਾਰਾਂ ਸ਼ਾਮ ਛੇ ਵਜੇ ਜੈਪੁਰ ਦੇ ਝੋਟਵਾੜਾ ਵਿੱਚ ਰਹਿਣ ਵਾਲਾ ਦੁਸ਼ਯੰਤ ਸ਼ਰਮਾ ਥੋੜੀ ਦੇਰ ਪਹਿਲਾਂ ਹੀ ਘਰ ਆਇਆ ਸੀ। ਉਸ ਦੇ ਮੋਬਾਈਲ ਤੇ ਇੱਕ ਕਾਲ ਆਈ ਅਤੇ ਜ਼ਰੂਰੀ ਕੰਮ ਦੀ ਗੱਲ ਕਹਿ ਕੇ ਉਹ ਕਾਰ ਵਿੱਚ ਬੈਠ ਕੇ ਨਿਕਲ ਗਿਆ। ਸਵੇਰ ਤੱਕ ਦੁਸ਼ਯੰਤ ਨਹੀਂ ਪਰਤਿਆ। ਪਿਤਾ ਰਮੇਸ਼ਵਰ ਪ੍ਰਸਾਦ ਸ਼ਰਮਾ ਅਤੇ ਘਰ ਵਾਲਿਆਂ ਨੇ ਕਾਫੀ ਤਲਾਸ਼ ਕੀਤੀ। ਦੁਸ਼ਯੰਤ ਦੇ ਬਿਜ਼ਨਸ ਨਾਲ ਜੁੜੇ ਲੋਕਾਂ ਅਤੇ ਦੋਸਤਾਂ ਨਾਲ ਵੀ ਗੱਲ ਕੀਤੀ, ਪਰ ਕੁਝ ਪਤਾ ਨਹੀਂ ਲੱਗਿਆ। ਉਸ ਦਾ ਮੋਬਾਈਲ ਫੋਨ ਵੀ ਬੰਦ ਸੀ। ਅਚਾਨਕ ਕਰੀਬ ਸਵਾ ਦਸ ਵਜੇ ਰਮੇਸ਼ਵਰ ਪ੍ਰਸਾਦ ਸ਼ਰਮਾ ਦੇ ਕੋਲ ਦੁਸ਼ਯੰਤ ਦੇ ਮੋਬਾਈਲ ਨੰਬਰ ਤੋਂ ਕਾਲ ਆਈ। ਸਾਹਮਣੇ ਤੋਂ ਰੋਂਦੇ ਹੋਏ ਦੁਸ਼ਯੰਤ ਦੀ ਆਵਾਜ਼ ਆਈ, ਪਾਪਾ ਇਹ ਮੈਨੂੰ ਮਾਰ ਦੇਣਗੇ ਜਾਂ ਫਿਰ ਕਿਸੇ ਜ਼ਬਰਦਸਤੀ ਰੇਪ ਕੇਸ 'ਚ ਫਸਾ ਦੇਣਗੇ, ਇਹਨਾਂ ਨੂੰ ਪੈਸੇ ਦੇ ਦਿਓ। ਰਾਮੇਸ਼ਵਰ ਪ੍ਰਸਾਦ ਕੁਝ ਸਮਝ ਪਾਉਂਦੇ ਇਸ ਤੋਂ ਪਹਿਲਾਂ ਹੀ ਦੁਸ਼ਯੰਤ ਤੋਂ ਮੋਬਾਈਲ ਇੱਕ ਕੁੜੀ ਨੇ ਖੋਹ ਲਿਆ। ਦੁਸ਼ਯੰਤ ਸਾਡੇ ਕਬਜ਼ੇ ਵਿੱਚ ਹੈ, ਹੁਣੇ ਅੱਧੇ ਘੰਟੇ ਵਿੱਚ ਦਸ ਲੱਖ ਰੁਪਏ ਦੁਸ਼ਯੰਤ ਦੇ ਅਕਾਊਂਟ ਵਿੱਚ ਜਮ੍ਹਾਂ ਕਰਾ ਦਿਓ, ਪੁਲਿਸ ਨੂੰ ਦੱਸਿਆ ਤਾਂ ਇਸ ਨੂੰ ਮਾਰ ਦੇਵਾਂਗੇ। ਇਸ ਫੋਨ ਕਾਲ ਨਾਲ ਰਾਮੇਸ਼ਵਰ ਪ੍ਰਸਾਦ ਬੁਰੀ ਤਰ੍ਹਾਂ ਘਬਰਾ ਗਏ। ਉਹ ਕੁੜੀ ਦੇ ਸਾਹਮਣੇ ਗਿੜਗਿੜਾਏ, ਮੇਰੇ ਕੋਲ ਇੰਨੇ ਪੈਸੇ ਨਹੀਂ ਨੇ, ਪਰ ਮੈਂ ਅਜੇ ਤਿੰਨ ਲੱਖ ਰੁਪਏ ਦੇ ਸਕਦਾ। ਇਹ ਸੁਣਦਿਆਂ ਇਹ ਕੁੜੀ ਰਾਮੇਸ਼ਵਰ ਪ੍ਰਸਾਦ ਸ਼ਰਮਾ ਨੂੰ ਜ਼ੋਰ-ਜ਼ੋਰ ਦੀ ਗਾਲਾਂ ਕੱਢਣ ਲੱਗੀ। ਉਸਨੇ ਕਿਹਾ, ਇਹ ਪੈਸੇ ਤੁਰੰਤ ਦੁਸ਼ਯੰਤ ਦੇ ਬੈਂਕ ਅਕਾਊਂਟ ਵਿੱਚ ਜਮ੍ਹਾਂ ਕਰਵਾ ਦੇਣਾ। ਅਗਲੇ ਅੱਧੇ ਘੰਟੇ ਵਿੱਚ ਰਾਮੇਸ਼ਵਰ ਪ੍ਰਸਾਦ ਨੇ ਅਕਾਊਂਟ ਵਿੱਚ ਤਿੰਨ ਲੱਖ ਰੁਪਏ ਜਮ੍ਹਾਂ ਕਰਾ ਦਿੱਤੇ ਤੇ ਦੁਸ਼ਯੰਤ ਦੇ ਮੋਬਾਈਲ ਤੇ ਕਾਲ ਕਰਕੇ ਉਸ ਕੁੜੀ ਨੂੰ ਦੱਸ ਵੀ ਦਿੱਤਾ। ਉਸਨੇ WhatsApp ਤੇ ਡਿਪੋਜ਼ਿਟ ਸਲਿੱਪ ਮੰਗੀ, ਜੋ ਰਮੇਸ਼ਵਰ ਪ੍ਰਸਾਦ ਨੇ ਭੇਜ ਦਿੱਤੀ। ਇਸ ਦਰਮਿਆਨ ਦੁਸ਼ਯੰਤ ਦੀ ਪਤਨੀ ਵਿਨੀਤਾ ਨੇ ਪਤੀ ਦੇ ਕਿਡਨੈਪਿੰਗ ਦੀ ਗੱਲ ਆਪਣੇ ਭਰਾ ਨੂੰ ਦੱਸ ਦਿੱਤੀ। ਵਿਨੀਤਾ ਦੇ ਭਰਾ ਨੇ ਬਿਨਾਂ ਕੋਈ ਦੇਰ ਕੀਤੇ ਜੈਪੁਰ ਪੁਲਿਸ ਨੂੰ ਸੂਚਨਾ ਦਿੱਤੀ। ਰਾਮੇਸ਼ਵਰ ਪ੍ਰਸਾਦ ਕਿਡਨੈਪਰ ਦੇ ਕਹੇ ਅਨੁਸਾਰ ਅਕਾਊਂਟ ਵਿੱਚ ਤਿੰਨ ਲੱਖ ਰੁਪਏ ਜਮ੍ਹਾਂ ਕਰਾ ਚੁੱਕੇ ਸਨ, ਪਰ ਦੁਸ਼ਯੰਤ ਦਾ ਕੋਈ ਅਤਾ ਪਤਾ ਨਹੀਂ ਸੀ। ਇੱਧਰ ਵਿਨੀਤਾ ਦੇ ਭਰਾ ਦੀ ਸ਼ਿਕਾਇਤ ਦੇ ਬਾਅਦ ਜੈਪੁਰ ਪੁਲਿਸ ਅਲਰਟ ਮੋਡ ਤੇ ਸੀ। ਉਸ ਵਕਤ ਦੇ ਡੀਸੀਪੀ ਵੈਸਟ ਅਸ਼ੋਕ ਕੁਮਾਰ ਗੁਪਤਾ ਨੇ ਉਸ ਵਕਤ ਦੇ ਏਸੀਪੀ ਵੈਸਟ ਰਤਨ ਸਿੰਘ, ਏਸੀਪੀ ਆਸ ਮੁਹੰਮਦ ਕਰਦਨੀ, ਐਸਐਚਓ ਅਨਿਲ ਜਸੌਰੀਆ, ਝੋਟਵਾੜਾ ਐਸਐਚਓ ਗੁਰਭੁਪਿੰਦਰ ਸਿੰਘ, ਸਬ ਇੰਸਪੈਕਟਰ ਹੇਮੰਤ ਤੇ ਮਾਨ ਸਿੰਘ ਅਤੇ ਕਾਂਸਟੇਬਲ ਸੁਰੇਸ਼, ਅਮਨ ਅਤੇ ਪ੍ਰਵੀਨ ਦੀ ਸਪੈਸ਼ਲ ਟੀਮ ਗਠਿਤ ਕੀਤੀ। ਪੁਲਿਸ ਇਨਵੈਸਟੀਗੇਸ਼ਨ ਵਿੱਚ ਸਭ ਤੋਂ ਪਹਿਲਾਂ ਦੁਸ਼ਯੰਤ ਦੀ ਕਾਲ ਡਿਟੇਲ ਅਤੇ ਮੋਬਾਈਲ ਲੋਕੇਸ਼ਨ ਕੱਢੀ ਗਈ।
ਘਰ ਵਾਲਿਆਂ, ਰਿਸ਼ਤੇਦਾਰਾਂ ਅਤੇ ਦੋਸਤਾਂ ਤੋਂ ਵੀ ਪੁੱਛਗਿੱਛ ਕੀਤੀ ਗਈ। ਇਸ ਦਰਮਿਆਨ ਦੁਸ਼ਯੰਤ ਦੀ ਲਾਸਟ ਲੋਕੇਸ਼ਨ ਜੈਪੁਰ ਦੇ ਹੀ ਬਜਾਜ ਨਗਰ ਵਿੱਚ ਅਨੀਤਾ ਕਾਲੋਨੀ ਦੇ ਆਸ-ਪਾਸ ਆ ਰਹੀ ਸੀ। ਕਾਫੀ ਕੋਸ਼ਿਸ਼ਾਂ ਦੇ ਬਾਅਦ ਦੁਸ਼ਯੰਤ ਦਾ ਕੋਈ ਸੁਰਾਗ ਨਹੀਂ ਲੱਭਿਆ। ਹਾਲਾਂਕਿ ਰਾਮੇਸ਼ਵਰ ਪ੍ਰਸਾਦ ਸ਼ਰਮਾ ਨੇ ਦੁਸ਼ਯੰਤ ਦੇ ਅਕਾਊਂਟ ਵਿੱਚ ਤਿੰਨ ਲੱਖ ਰੁਪਏ ਜਮ੍ਹਾਂ ਕਰਵਾਏ ਸਨ ਅਤੇ ਪੁਲਿਸ ਨੂੰ ਪੱਕਾ ਯਕੀਨ ਸੀ ਕਿ ਜਲਦੀ ਹੀ ਕਿਡਨੈਪਰ ਇਹ ਪੈਸੇ ਕਢਵਾਉਣਗੇ। ਅਜਿਹੇ ਵਿੱਚ ਦੁਸ਼ਯੰਤ ਦੇ ਅਕਾਊਂਟ ਨੂੰ ਮੋਨੀਟਰ ਕੀਤਾ ਜਾ ਰਿਹਾ ਸੀ। ਇਸ ਦਰਮਿਆਨ ਪੁਲਿਸ ਨੂੰ ਪਤਾ ਲੱਗਿਆ ਕਿ ਜੈਪੁਰ ਵਿੱਚ ਟੋਂਕ ਰੋਡ ਤੇ ਨਹਿਰੂ ਪਾਰਕ ਦੇ ਕੋਲ ਏਟੀਐਮ ਬੂਥ ਤੋਂ ਕਿਸੇ ਕੁੜੀ ਨੇ ਤਿੰਨ ਵਾਰ ਵਿੱਚ ਪੱਚੀ ਹਜ਼ਾਰ ਰੁਪਏ ਕਢਾਏ ਨੇ। ਪੁਲਿਸ ਪੱਚੀ ਹਜ਼ਾਰ ਰੁਪਏ ਕਢਵਾਉਣ ਵਾਲੀ ਕੁੜੀ ਦਾ ਪਤਾ ਲਗਾਉਣ ਵਿੱਚ ਹੀ ਜੁਟੀ ਸੀ ਕਿ ਤਿੰਨ ਮਈ ਦੀ ਸ਼ਾਮ ਅਮੇਰ ਥਾਣਾ ਖੇਤਰ ਵਿੱਚ ਦਿੱਲੀ ਬਾਈਪਾਸ ਰੋਡ ਤੇ ਨਵੀਂ ਮਾਤਾ ਮੰਦਿਰ ਦੇ ਕੋਲ ਸੁੰਨਸਾਨ ਥਾਂ ਤੇ ਟਰਾਲੀ ਵਾਲੇ ਸੂਟਕੇਸ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲਣ ਦੀ ਸੂਚਨਾ ਆਈ। ਬਾਡੀ ਤੇ ਸੱਟਾਂ ਦੇ ਕਈ ਨਿਸ਼ਾਨ ਸਨ ਅਤੇ ਗਲਾ ਕੱਟਿਆ ਗਿਆ ਸੀ। ਹੱਥ ਪੈਰ ਚੁੰਨੀ ਅਤੇ ਸਕਾਰਫ ਨਾਲ ਬੰਨੇ ਗਏ ਸਨ। ਪੁਲਿਸ ਨੇ ਦੁਸ਼ਯੰਤ ਦੇ ਰਿਸ਼ਤੇਦਾਰਾਂ ਤੋਂ ਸ਼ਨਾਖਤ ਕਰਵਾਈ। ਪਰਿਵਾਰ ਨੇ ਪਛਾਣ ਲਿਆ ਕਿ ਉਹ ਦੁਸ਼ਯੰਤ ਦੀ ਹੀ ਬਾਡੀ ਸੀ। ਹੁਣ ਇਹ ਕਿਡਨੈਪਿੰਗ ਦਾ ਨਹੀਂ, ਖੌਫਨਾਕ ਕਤਲ ਦਾ ਕੇਸ ਸੀ। ਪੁਲਿਸ ਨੂੰ ਦੁਸ਼ਯੰਤ ਦੀ ਜੇਬ ਵਿੱਚੋਂ ਇੱਕ ਚਾਬੀ ਮਿਲੀ ਜੋ ਪੋਸੀਬਲੀ ਕਿਸੇ ਫਲੈਟ ਦੀ ਸੀ। ਇਧਰ ਪੁਲਿਸ ਨੂੰ ਦੁਸ਼ਯੰਤ ਦੇ ਇੱਕ ਦੋਸਤ ਮਹੇਸ਼ ਨੇ ਦੱਸਿਆ ਕਿ ਉਸ ਦਾ ਇੱਕ ਕੁੜੀ ਦੇ ਨਾਲ ਅਫੇਅਰ ਚੱਲ ਰਿਹਾ ਸੀ ਅਤੇ ਉਹ ਬਜਾਜ ਨਗਰ ਵਿੱਚ ਅਨੀਤਾ ਕਾਲੋਨੀ ਦੇ ਈਡਨ ਗਾਰਡਨ ਅਪਾਰਟਮੈਂਟ ਵਿੱਚ ਰਹਿੰਦੀ ਹੈ। ਪੁਲਿਸ ਟੀਮ ਨੇ ਉਸੇ ਵਕਤ ਬਜਾਜ ਨਗਰ ਵਿੱਚ ਅਨੀਤਾ ਕਾਲੋਨੀ ਦੇ ਈਡਨ ਗਾਰਡਨ ਅਪਾਰਟਮੈਂਟ ਵਿੱਚ ਦੁਸ਼ਯੰਤ ਦੀ ਗਰਲਫ੍ਰੈਂਡ ਦੇ ਫਲੈਟ ਵਿੱਚ ਦਬਿਸ਼ ਦਿੱਤੀ। ਪੁਲਿਸ ਨੇ ਚਾਰ ਸੌ ਦੋ ਨੰਬਰ ਦੇ ਇਸ ਫਲੈਟ ਵਿੱਚ ਜਾਂਚ ਕੀਤੀ ਤਾਂ ਫਰਸ਼ ਤੇ ਖੂਨ ਵਿਖ ਰਿਹਾ ਸੀ। ਉੱਥੇ ਪ੍ਰਿਆ ਸੇਠ ਤੇ ਦੀਕਸ਼ਾਂਤ ਕਾਮਰਾ ਮਿਲੇ। ਪੁੱਛਤਾਛ ਵਿੱਚ ਪਤਾ ਲੱਗਿਆ ਕਿ ਦੋਵਾਂ ਨੇ ਮਿਲ ਕੇ ਦੁਸ਼ਯੰਤ ਨੂੰ ਕਿਡਨੈਪ ਕੀਤਾ ਤੇ ਬਾਅਦ ਵਿੱਚ ਉਸ ਨੂੰ ਖਤਮ ਕਰਤਾ। ਉਹਨਾਂ ਨੇ ਦੁਸ਼ਯੰਤ ਦੀ ਲਾਸ਼ ਇੱਕ ਟਰਾਲੀ ਵਾਲੇ ਸੂਟਕੇਸ ਵਿੱਚ ਪੈਕ ਕਰਕੇ ਅਮੇਰ ਖੇਤਰ ਵਿੱਚ ਸੁੱਟ ਦਿੱਤੀ। ਪ੍ਰਿਆ ਸੇਠ ਅਤੇ ਦੀਕਸ਼ਾਂਤ ਕਾਮਰਾ ਤੋਂ ਹੋਈ ਪੁੱਛਗਿੱਛ ਦੇ ਬਾਅਦ ਮਰਡਰ ਵਿੱਚ ਸ਼ਾਮਲ ਇੱਕ ਤੀਜੇ ਨੌਜਵਾਨ ਲਕਸ਼ ਵਾਲੀਆ ਨੂੰ ਵੀ ਫੜਿਆ ਗਿਆ। ਪੁਲਿਸ ਪੜਤਾਲ ਵਿੱਚ ਸਾਹਮਣੇ ਆਇਆ ਕਿ ਪ੍ਰਿਆ ਸੇਠ ਪਾਲੀ ਜ਼ਿਲ੍ਹੇ ਦੇ ਫਾਲਨਾ ਦੀ ਰਹਿਣ ਵਾਲੀ ਸੀ। ਉਸ ਦੇ ਪਿਤਾ ਅਸ਼ੋਕ ਸੇਠ ਸਰਕਾਰੀ ਕਾਲਜ ਵਿੱਚ ਲੈਕਚਰਰ ਸਨ। ਉਸ ਦੀ ਮਾਂ ਵੀ ਟੀਚਰ ਸੀ ਅਤੇ ਦਾਦਾ ਸਿਰੋਹੀ ਵਿੱਚ ਪ੍ਰਿੰਸੀਪਲ ਰਹੇ ਸਨ। ਫੁੱਫੜ ਜੀ ਜੋਧਪੁਰ ਦੀ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਸਨ। ਪ੍ਰਿਆ ਦਾ ਇੱਕ ਭਰਾ ਤੇ ਇੱਕ ਭੈਣ ਵੀ ਸਨ। ਤਿੰਨਾਂ ਵਿੱਚ ਵੱਡੀ ਪ੍ਰਿਆ ਨੇ ਦਸਵੀਂ ਵਿੱਚ ਬਿਆਸੀ ਫੀਸਦੀ ਅਤੇ ਬਾਰ੍ਹਵੀਂ ਵਿੱਚ ਅਠੱਤਰ ਫੀਸਦੀ ਨੰਬਰ ਹਾਸਲ ਕੀਤੇ ਸਨ। ਮਾਤਾ-ਪਿਤਾ ਨੇ ਪ੍ਰੋਫੈਸਰ ਬਣਨ ਦੇ ਲਈ ਅੱਗੇ ਪੜ੍ਹਾਈ ਕਰਨ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਜੈਪੁਰ ਭੇਜਿਆ। ਪ੍ਰਿਆ ਜੈਪੁਰ ਆਈ ਉਦੋਂ ਮਹਿਜ਼ ਵੀਹ ਸਾਲ ਦੀ ਸੀ। ਪ੍ਰਿਆ ਸਭ ਤੋਂ ਪਹਿਲਾਂ ਇੱਥੇ ਇੱਕ ਰਿਸ਼ਤੇਦਾਰ ਦੇ ਘਰ ਰਹੀ ਅਤੇ ਇੱਥੇ ਉਸਨੇ ਮਾਨਸਰੋਵਰ ਵਿੱਚ ਇੱਕ ਪ੍ਰਾਈਵੇਟ ਕਾਲਜ ਵਿੱਚ ਐਡਮਿਸ਼ਨ ਲੈ ਲਈ। ਜੈਪੁਰ ਆਉਣ ਦੇ ਕੁਝ ਵਕਤ ਬਾਅਦ ਹੀ ਪੜ੍ਹਾਈ ਵਿੱਚ ਉਸ ਦਾ ਧਿਆਨ ਹਟ ਗਿਆ। ਉਸਨੇ ਰਿਸ਼ਤੇਦਾਰ ਦਾ ਘਰ ਛੱਡ ਦਿੱਤਾ ਅਤੇ ਮਾਨਸਰੋਵਰ ਇਲਾਕੇ ਵਿੱਚ ਹੀ ਪੇਇੰਗ ਗੈਸਟ ਬਣ ਕੇ ਰਹਿਣ ਲੱਗੀ। ਜੋ ਰੁਪਏ ਉਸ ਨੂੰ ਮੰਮੀ ਪਾਪਾ ਭੇਜਦੇ, ਉਸ ਨੂੰ ਮਨ ਚਾਹੇ ਸ਼ੌਕ ਪੂਰਨ ਲਈ ਖਰਚ ਕਰਦੀ। ਇਹਨਾਂ ਸ਼ੌਕਾਂ ਨੂੰ ਪੂਰਾ ਕਰਨ ਦੇ ਲਈ ਉਹ ਗਲਤ ਰਸਤੇ ਤੇ ਉਤਰ ਗਈ। ਪ੍ਰਿਆ ਅਮੀਰ ਨੌਜਵਾਨਾਂ ਨੂੰ ਆਪਣੀ ਖੂਬਸੂਰਤੀ ਦੇ ਜਾਲ ਵਿੱਚ ਫਸਾਉਣ ਲੱਗੀ। ਇਸ ਦੇ ਲਈ ਉਸਨੇ ਆਪਣੀ ਇੱਕ ਵੈਬਸਾਈਟ ਵੀ ਬਣਾ ਲਈ। ਕਈ ਅਮੀਰ ਨੌਜਵਾਨਾਂ ਨੂੰ ਆਪਣਾ ਸ਼ਿਕਾਰ ਬਣਾ ਕੇ ਲੁੱਟਿਆ। ਪ੍ਰਿਆ ਕਈ ਵਾਰ ਦਿੱਲੀ ਅਤੇ ਨੋਇਡਾ ਵੀ ਗਈ। ਜੈਪੁਰ ਵਿੱਚ ਉਹ ਮਹਿੰਗੇ ਫਲੈਟ ਵਿੱਚ ਰਹਿੰਦੀ। ਮਹਿੰਗੀ ਸ਼ਰਾਬ ਪੀਣਾ, ਲਗਜ਼ਰੀ ਕਾਰਾਂ ਵਿੱਚ ਘੁੰਮਣਾ ਉਸ ਦੀ ਆਦਤ ਵਿੱਚ ਸ਼ੁਮਾਰ ਹੋ ਗਿਆ ਸੀ।
ਜੁਲਾਈ ਦੋ ਹਜ਼ਾਰ ਚੌਦਾਂ ਵਿੱਚ ਉਸ ਨੂੰ ਪਹਿਲੀ ਵਾਰ ਸ਼ਾਮ ਨਗਰ ਇਲਾਕੇ ਵਿੱਚ ਦੇਹ ਵਪਾਰ ਦੇ ਕੇਸ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਉੱਥੋਂ ਨਿਕਲੀ ਤਾਂ ਪੰਜ ਮਹੀਨੇ ਬਾਅਦ ਹੀ ਆਪਣੇ ਇੱਕ ਸਾਥੀ ਅਨਿਲ ਜਾਂਗੜੀ ਦੇ ਨਾਲ ਮਾਨਸਰੋਵਰ ਇਲਾਕੇ ਵਿੱਚ ਰਜਤ ਪਥ ਤੇ ਇੱਕ ਏਟੀਐਮ ਤੋੜਨ ਦੀ ਕੋਸ਼ਿਸ਼ ਵਿੱਚ ਫੜੀ ਗਈ। ਇਸ ਦੇ ਬਾਅਦ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਅੱਠ ਮਾਰਚ ਨੂੰ ਵੈਸ਼ਾਲੀ ਨਗਰ ਪੁਲਿਸ ਨੇ ਗਜਰਾਜ ਨਾਮ ਦੇ ਸ਼ਖਸ ਨੂੰ ਜ਼ਬਰਦਸਤੀ ਦੇ ਕੇਸ ਵਿੱਚ ਫਸਾਉਣ ਦੀ ਧਮਕੀ ਦੇ ਕੇ ਉਸ ਤੋਂ ਸੱਤ ਲੱਖ ਰੁਪਏ ਲੁੱਟਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ। ਇਸ ਵਿੱਚ ਉਸ ਦੀ ਦੋਸਤੀ ਮੁੰਬਈ ਵਿੱਚ ਮਾਡਲਿੰਗ ਕਰਨ ਵਾਲੇ ਸ਼੍ਰੀ ਗੰਗਾ ਨਗਰ ਦੇ ਪਦਮਪੁਰ ਦੀ ਇੰਦਰਾ ਕਾਲੋਨੀ ਵਿੱਚ ਰਹਿਣ ਵਾਲੇ ਦੀਕਸ਼ਾਂਤ ਕਾਮਰਾ ਨਾਲ ਹੋ ਗਈ। ਦੋਵੇਂ ਜੈਪੁਰ ਵਿੱਚ ਲਿਵ ਇਨ ਵਿੱਚ ਰਹਿਣ ਲੱਗੇ। ਦੀਕਸ਼ਾਂਤ ਦੇ ਪਿਤਾ ਵੀ ਸਰਕਾਰੀ ਟੀਚਰ ਸਨ। ਉੱਥੇ ਹੀ ਕਤਲ ਦਾ ਤੀਜਾ ਆਰੋਪੀ ਲਕਸ਼ ਵਾਲੀਆ ਮਾਲਵੀਆ ਨਗਰ ਤਨਿਸ਼ ਅਪਾਰਟਮੈਂਟ ਵਿੱਚ ਰਹਿੰਦਾ ਸੀ। ਉਸ ਦੀ ਮਾਂ ਸੇਲਸ ਟੈਕਸ ਵਿਭਾਗ ਵਿੱਚ ਕਰਮਚਾਰੀ ਸੀ। ਪਿਤਾ ਦੀ ਪਹਿਲਾਂ ਹੀ ਮੌਤ ਹੋ ਗਈ ਸੀ। ਤਿੰਨੋਂ ਆਰੋਪੀਆਂ ਪ੍ਰਿਆ ਸੇਠ, ਦੀਕਸ਼ਾਂਤ ਕਾਮਰਾ ਤੇ ਲਕਸ਼ ਵਾਲੀਆ ਤੋਂ ਹੋਈ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ Priya social media dating app Tinder ਤੇ ਐਕਟਿਵ ਸੀ। ਸਾਲ ਦੋ ਹਜ਼ਾਰ ਅਠਾਰਾਂ ਦੇ ਫਰਵਰੀ ਮਾਰਚ ਮਹੀਨੇ ਵਿੱਚ ਉਸ ਦਾ ਐਪ ਤੇ ਦੁਸ਼ਯੰਤ ਨਾਲ ਕੰਟੈਕਟ ਹੋਇਆ ਸੀ। ਦੁਸ਼ਯੰਤ ਨੇ ਖੁਦ ਨੂੰ ਦਿੱਲੀ ਦਾ ਵਿਵਾਨ ਕੋਹਲੀ ਦੱਸ ਕੇ ਪ੍ਰਿਆ ਸੇਠ ਨਾਲ ਚੈਟਿੰਗ ਸਟਾਰਟ ਕੀਤੀ ਸੀ। ਕੁਝ ਹੀ ਵਕਤ ਵਿੱਚ ਦੋਵਾਂ ਵਿੱਚ ਦੋਸਤੀ ਹੋ ਗਈ ਅਤੇ ਦੋਵੇਂ ਨਾਲ ਘੁੰਮਣ ਲੱਗ ਪਏ। ਦੁਸ਼ਯੰਤ ਨੇ ਖੁਦ ਨੂੰ ਦਿੱਲੀ ਦਾ ਅਰਬਪਤੀ ਵਿਵਾਨ ਕੋਹਲੀ ਦੱਸ ਰੱਖਿਆ ਸੀ ਅਤੇ ਪ੍ਰਿਆ ਉਸ ਤੋਂ ਵੱਡੀ ਰਕਮ ਠੱਗਣਾ ਚਾਹੁੰਦੀ ਸੀ। ਇੱਧਰ ਪ੍ਰਿਆ ਦੇ ਲਿਵ ਇਨ ਪਾਰਟਨਰ ਦੀਕਸ਼ਾਂਤ ਕਾਮਰਾ ਤੇ ਕਾਫੀ ਕਰਜ਼ਾ ਸੀ, ਜਿਸ ਨੂੰ ਉਤਾਰਨ ਦੇ ਲਈ ਉਹ ਵੀ ਆਪਣੇ ਦੋਸਤ ਦੇ ਨਾਲ ਪ੍ਰਿਆ ਦੇ ਇਸ ਪਲਾਨ ਵਿੱਚ ਸ਼ਾਮਲ ਹੋ ਗਿਆ। ਪ੍ਰਿਆ ਨੇ ਦੋ ਮਈ ਦੋ ਹਜ਼ਾਰ ਅਠਾਰਾਂ ਨੂੰ ਵਿਵਾਨ ਕੋਹਲੀ ਬਣੇ ਦੁਸ਼ਯੰਤ ਨੂੰ ਬਜਾਜ ਨਗਰ ਵਾਲੇ ਆਪਣੇ ਫਲੈਟ ਤੇ ਬੁਲਾਇਆ। ਦੁਸ਼ਯੰਤ ਪਹੁੰਚਿਆ ਤਾਂ ਉੱਥੇ ਪਹਿਲਾਂ ਤੋਂ ਮੌਜੂਦ ਦੀਕਸ਼ਾਂਤ ਤੇ ਲਕਸ਼ ਨੇ ਉਸ ਨੂੰ ਬੰਧਕ ਬਣਾ ਲਿਆ। ਪ੍ਰਿਆ ਨੇ ਕੱਪੜਿਆਂ ਦੀ ਤਲਾਸ਼ੀ ਲਈ ਤੇ ਸਾਹਮਣੇ ਆਇਆ ਕਿ ਉਹ ਦਿੱਲੀ ਦਾ ਵਿਵਾਨ ਕੋਹਲੀ ਨਹੀਂ ਬਲਕਿ ਚੋਟਵਾੜਾ ਦਾ ਦੁਸ਼ਯੰਤ ਸ਼ਰਮਾ ਹੈ ਅਤੇ ਉਸ ਦੇ ਬੈਂਕ ਅਕਾਊਂਟ ਵਿੱਚ ਕੋਈ ਜ਼ਿਆਦਾ ਰਕਮ ਨਹੀਂ ਹੈ। ਪਹਿਲਾਂ ਤਿੰਨਾਂ ਨੂੰ ਲੱਗਿਆ ਕਿ ਪਲਾਨ ਫੇਲ ਹੋ ਗਿਆ, ਫਿਰ ਸੋਚਿਆ ਕਿ ਹੁਣ ਉਹਨਾਂ ਨੂੰ ਦੁਸ਼ਯੰਤ ਦੇ ਘਰ ਵਾਲਿਆਂ ਤੋਂ ਹੀ ਵੱਡੀ ਫਿਰੌਤੀ ਵਸੂਲਣੀ ਹੋਏਗੀ। ਇਸੇ ਪਲਾਨਿੰਗ ਦੇ ਤਹਿਤ ਦੁਸ਼ਯੰਤ ਦੇ ਮੋਬਾਈਲ ਫੋਨ ਤੋਂ ਉਸ ਦੇ ਪਿਤਾ ਰਾਮੇਸ਼ਵਰ ਪ੍ਰਸਾਦ ਸ਼ਰਮਾ ਨੂੰ ਫੋਨ ਕਰਕੇ ਦਸ ਲੱਖ ਦੀ ਫਿਰੌਤੀ ਮੰਗੀ ਗਈ ਸੀ। ਰਾਮੇਸ਼ਵਰ ਪ੍ਰਸਾਦ ਨੇ ਉਹਨਾਂ ਦੇ ਕਹੇ ਅਨੁਸਾਰ ਤਿੰਨ ਲੱਖ ਰੁਪਏ ਦੁਸ਼ਯੰਤ ਦੇ ਅਕਾਊਂਟ ਵਿੱਚ ਵੀ ਜਮ੍ਹਾਂ ਕਰਾ ਦਿੱਤੇ ਸਨ। ਇਸ ਦਰਮਿਆਨ ਤਿੰਨਾਂ ਨੂੰ ਇਹ ਡਰ ਸੀ ਕਿ ਦੁਸ਼ਯੰਤ ਨੂੰ ਛੱਡ ਦਿੱਤਾ ਤਾਂ ਉਹ ਫੜੇ ਜਾਣਗੇ। ਇਸੇ ਡਰ ਨਾਲ ਤਿੰਨਾਂ ਨੇ ਚਾਕੂ ਨਾਲ ਦੁਸ਼ਯੰਤ ਨੂੰ ਖਤਮ ਕੀਤਾ ਤੇ ਬਾਡੀ ਸੂਟਕੇਸ ਵਿੱਚ ਪੈਕ ਕਰਕੇ ਦਿੱਲੀ ਬਾਈਪਾਸ ਤੇ ਸੁੱਟ ਦਿੱਤਾ। ਤਿੰਨਾਂ ਆਰੋਪੀਆਂ ਦਾ ਦੁਸ਼ਯੰਤ ਦੇ ਅਕਾਊਂਟ ਤੋਂ ਪੂਰੀ ਰਕਮ ਨੂੰ ਦੀਕਸ਼ਾਂਤ ਦੇ ਈ-ਵਾਲਟ ਵਿੱਚ ਟ੍ਰਾਂਸਫਰ ਕਰਨਾ ਅਤੇ ਦੁਸ਼ਯੰਤ ਦੀ ਹੀ ਕਾਰ ਨਾਲ ਦਿੱਲੀ ਭੱਜਣ ਦਾ ਪਲਾਨ ਸੀ। ਉਹਨਾਂ ਨੇ ਫਰਜ਼ੀ ਨੰਬਰ ਪਲੇਟ ਵੀ ਤਿਆਰ ਕਰ ਲਈ ਸੀ, ਪਰ ਉਹ ਇਹ ਸਭ ਕਰਦੇ ਉਸ ਤੋਂ ਪਹਿਲਾਂ ਹੀ ਪੁਲਿਸ ਦੀ ਗ੍ਰਿਫਤ ਵਿੱਚ ਆ ਗਏ। ਪੁਲਿਸ ਨੇ ਪ੍ਰਿਆ ਦੇ ਫਲੈਟ ਤੋਂ ਚਾਕੂ, ਖੂਨ ਨਾਲ ਸਣੀ ਚਾਦਰ, ਕੱਪੜੇ, ਬੈਗ, ਰੱਸੀਆਂ ਅਤੇ ਸ਼ਰਾਬ ਦੀਆਂ ਬੋਤਲਾਂ ਵੀ ਜ਼ਬਤ ਕਰ ਲਈਆਂ। ਪੜਤਾਲ ਵਿੱਚ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਕਿ ਪ੍ਰਿਆ ਅਤੇ ਦੀਕਸ਼ਾਂਤ ਲਿਵ ਇਨ ਵਿੱਚ ਲਗਜ਼ਰੀ ਲਾਈਫ ਜੀ ਰਹੇ ਸਨ। ਦੋਵਾਂ ਦਾ ਮਹੀਨੇ ਭਰ ਦਾ ਖਰਚਾ ਦੋ ਤੋਂ ਢਾਈ ਲੱਖ ਰੁਪਏ ਹੁੰਦਾ ਸੀ। ਦੀਕਸ਼ਾਂਤ ਅੱਸੀ ਹਜ਼ਾਰ ਰੁਪਏ ਦੇ ਬੂਟ ਅਤੇ ਪੰਤਾਲੀ ਹਜ਼ਾਰ ਰੁਪਏ ਦੀ ਘੜੀ ਪਾਉਂਦਾ ਸੀ। ਉੱਥੇ ਪ੍ਰਿਆ ਵੀ ਪੰਤਾਲੀ ਹਜ਼ਾਰ ਰੁਪਏ ਦੇ ਸੈਂਡਲ ਪਾਉਂਦੀ ਹੁੰਦੀ ਸੀ ਤੇ ਹਮੇਸ਼ਾ ਹਵਾਈ ਸਫ਼ਰ ਹੀ ਕਰਦੀ ਸੀ। ਪ੍ਰਿਆ ਤੇ ਦੀਕਸ਼ਾਂਤ ਦੋਵਾਂ ਨੇ ਹੀ ਆਪਣੇ ਆਪਣੇ ਹੱਥਾਂ ਤੇ ਇੱਕ ਦੂਜੇ ਦੇ ਟੈਟੂ ਬਣਵਾ ਰੱਖੇ ਸਨ। ਕੋਰਟ ਨੇ ਪ੍ਰਿਆ ਸੇਠ, ਦੀਕਸ਼ਾਂਤ ਕਾਮਰਾ ਤੇ ਲਕਸ਼ ਵਾਲੀਆ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਸੋ ਇਹ ਸੀ ਲਾੜੀ ਪ੍ਰਿਆ ਸੇਠ ਦੀ ਕਹਾਣੀ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਸ਼ੁਰੂਆਤ 'ਚ ਦੋ ਵੱਖ-ਵੱਖ ਗੁਨਾਹ ਕਰਨ ਵਾਲੇ ਲੋਕ ਇੱਕ ਹੋਏ ਨੇ ਆ ਬਸੰਤ ਪੰਚਮੀ ਵਾਲੇ ਦਿਨ। ਸੋ ਓਪਨ ਜੇਲ੍ਹ ਵਿੱਚ ਹੀ ਪ੍ਰਿਆ ਸੇਠ ਅਤੇ ਹਨੂਮਾਨ ਪ੍ਰਸਾਦ ਦੀ ਮੁਲਾਕਾਤ ਹੋਈ। ਦੋ ਹਤਿਆਰਿਆਂ ਦੀ ਇਹ ਮਹੀਨਿਆਂ ਚੱਲੀ ਮੁਲਾਕਾਤ ਜਲਦੀ ਹੀ ਦੋਸਤੀ ਅਤੇ ਫਿਰ ਇੱਕ ਵਿਆਹ ਦੇ ਰਿਸ਼ਤੇ ਵਿੱਚ ਬਦਲ ਗਈ। Rajasthan ਹਾਈ ਕੋਰਟ ਨੇ ਇਸ ਮਹੀਨੇ ਦੀ ਸ਼ੁਰੂਆਤ ਵਿੱਚ ਜੇਲ੍ਹ ਅਧਿਕਾਰੀਆਂ ਨੂੰ ਉਹਨਾਂ ਦੀ ਪੈਰਲ ਦੀਆਂ ਅਰਜ਼ੀਆਂ ਤੇ ਜਲਦੀ ਫੈਸਲਾ ਲੈਣ ਦਾ ਹੁਕਮ ਦਿੱਤਾ ਸੀ। ਪੈਰਲ ਕਮੇਟੀ ਨੇ ਉਹਨਾਂ ਦੋਵਾਂ ਦੇ ਵਿਆਹ ਦੇ ਲਈ ਪੰਦਰਾਂ ਦਿਨ ਦੀ ਟੈਂਪਰੇਰੀ ਰਿਹਾਈ ਨੂੰ ਮਨਜ਼ੂਰੀ ਦਿੱਤੀ। ਇਸ ਦੇ ਬਾਅਦ ਦੋਵੇਂ ਚੌਵੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਤੈਅ ਪ੍ਰੋਗਰਾਮ ਦੇ ਤਹਿਤ ਵਿਆਹ ਦੇ ਬੰਧਨ ਵਿੱਚ ਬੱਝ ਗਏ। ਹਾਲਾਂਕਿ ਇਸ ਵਿਆਹ ਨੇ ਲੋਕਾਂ ਦੇ ਵਿੱਚ ਜ਼ੋਰਦਾਰ ਬਹਿਸ ਛੇੜ ਦਿੱਤੀ ਹੈ। ਕੁਝ ਲੋਕਾਂ ਦੇ ਲਈ ਇਹ ਵਿਆਹ ਸੁਧਰਨ ਦਾ ਦੂਜਾ ਮੌਕਾ ਹੈ, ਪਰ ਦੁਸ਼ਯੰਤ ਸ਼ਰਮਾ ਦੇ ਦੁਖੀ ਪਰਿਵਾਰ ਦੇ ਲਈ ਇਹ ਬਹੁਤ ਭਿਆਨਕ ਹੈ ਅਤੇ ਇਹ ਆਪਣੇ ਮੁੰਡੇ ਨਾਲ ਜੋ ਵੀ ਹੋਇਆ, ਇਹਨਾਂ ਦੇ ਮੁੰਡੇ ਦੇ ਨਾਲ ਜੋ ਵੀ ਦਰਦਨਾਕ ਹੋਇਆ, ਉਸ ਦੀ ਯਾਦ ਦਿਵਾਉਂਦਾ ਹੈ। ਦੁਸ਼ਯੰਤ ਦੇ ਪਰਿਵਾਰ ਨੇ ਪੈਰਲ ਦੇ ਹੁਕਮ ਨੂੰ ਚੁਣੌਤੀ ਦੇਣ ਦੀ ਠਾਣੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਬਾਰੇ ਵਿੱਚ ਸੂਚਨਾ ਨਹੀਂ ਦਿੱਤੀ ਗਈ ਸੀ। ਉਹਨਾਂ ਨੇ ਕਿਹਾ, ਜਦੋਂ ਹੱਤਿਆ ਦੇ ਦੋਸ਼ੀ ਭਾਵੇਂ ਹੀ ਕੁਝ ਸਮੇਂ ਦੇ ਲਈ ਜ਼ਿੰਦਗੀ ਦੇ ਅਹਿਮ ਪਲਾਂ ਦਾ ਜਸ਼ਨ ਮਨਾਉਣ ਦੇ ਲਈ ਆਜ਼ਾਦ ਘੁੰਮਦੇ ਨੇ, ਤਾਂ ਨਿਆਂ ਅਧੂਰਾ ਲੱਗਦਾ ਹੈ। ਸੋ ਅੱਜ ਇਹ ਕੇਸਿਸ ਤੇ ਗੱਲ ਵੀ ਹੋ ਗਈ ਤੇ ਦੱਸਤਾ ਕਿ ਇਹਨਾਂ ਦੋਵਾਂ ਨੇ ਇੱਕ ਦੂਜੇ ਨਾਲ ਵਿਆਹ ਕਰਾ ਲਿਆ। ਵੈਸੇ ਤਾਂ ਨਵੀਂ ਜ਼ਿੰਦਗੀ ਜਿਉਣ ਦਾ ਹੱਕ ਹਰ ਕਿਸੇ ਨੂੰ ਹੈ, ਪਰ ਜਾਨਾਂ ਬੇਰਹਿਮ ਤਰੀਕੇ ਨਾਲ ਜੋ ਇਹਨਾਂ ਨੇ ਖਤਮ ਕਰਤੀਆਂ, ਉਹਨੂੰ ਭੁੱਲਿਆ ਨਹੀਂ ਜਾ ਸਕਦਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।